ਅੱਜ ਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਹੈ ਕਿ ਪਿੰਡ ਖਤੀਬ ਦੇ ਵਿੱਚ ਨਾਜਾਇਜ਼ ਅਲਕੋਹਲ ਮਿਲੀ ਹੈ ਤੇ ਲਾਨ ਮਿਲੀ ਹੈ ਜਿਹਦੇ ਅਸੀਂ ਜਾ ਕੇ ਮਤਲਬ ਰਿਕਵਰੀ ਕੀਤੀ ਹੈ ਲਾਨ ਦੀ ਜਿਹੜੀ ਸਰਕਾਰੀ ਪ੍ਰਾਇਮਰੀ ਸਕੂਲ ਦੀ ਛੱਤ ਤੋਂ ਮੇਰੇ ਸਾਨੂੰ 60 ਲੀਟਰ ਦੇ ਕਰੀਬ ਲਾਨ ਬਰਾਮਦ ਹੋਈ ਹੈ ਪਿੰਡ ਖਤੀਬ ਦੇ ਇੱਕ ਖਾਲੀ ਬਲਾਡ ਦੇ ਵਿੱਚ ਜਿੱਤੇ ਭੰਗ ਵਗੈਰਾ ਵੀ ਛਾੜੀ ਜਿਹੜੀ ਬੁੱਡੀਆਂ ਸੜੀ ਹੋ ਗਈਆਂ ਸੀਗੀਆਂ ਉੱਥੇ 20 ਲੀਟਰ 25 ਲੀਟਰ ਦਾ ਸਾਨੂੰ ਜਿਹੜਾ ਪਲਾਸਟਿਕ ਦਾ ਕੈਨ ਪ੍ਰਾਪਤ ਹੋਇਆ ਜਿੱਦੇ ਚ ਅਲਕੋਹਲ ਪਾਈ ਗਈ ਹੈ ਇਹ ਜਿਹੜੇ ਤੁਹਾਡੇ ਨਜਾਇਜ਼ ਬੰਦੇ ਆ ਪਿੰਡ ਦੇ ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਆ ਤੇ ਉਹਨਾਂ ਵੱਲੋਂ ਰੱਖੀ ਗਈ ਹੋਈ ਹੈ। ਇਹ ਨਜਾਇਜ਼ ਸ਼ਰਾਬ ਜਿਹੜੀ ਪਾਣੀ ਨਾਲ ਮਿਕਸ ਕਰਕੇ ਬੰਦੀ ਹੈ ਜੀ। ਪਰ ਪੱਟੀ ਵਗੈਰਾ ਨਹੀਂ ਲਗਾਣੇ ਬੰਦੇ। ਪਤਾ ਲੱਗਾ ਕਿੰਨਾ। ਸਕੂਲ ਦੇ ਸਾਤ ਉੱਪਰ 60 ਲੀਟਰ ਲਾਂ ਦਾ ਕੈਨ ਪਿਆ ਹੋਇਆ ਵਾ। ਇਹ ਇੱਕ ਪਲਾਟ ਹੈ ਇੱਥੇ ਖਾਲੀ ਜਗ੍ਹਾ ਕਦੀ ਪਿੰਡ 'ਚ ਭੰਗ ਦੇ ਵਿੱਚ ਜਿਹੜੀ ਬੋਟੀਆਂ ਦੇ ਪਈ ਹੋਇਆ ਇੱਕ ਕੈਨ ਆ ਜਿਹਦੇ ਵਿੱਚ 30 ਕਿਲੋ ਦੇ ਕਰੀਬ ਅਲਕੋਹਲ ਹੈ। ਵੀਰਵਾਰ ਨੂੰ ਐਕਸਾਈਜ ਵਿਭਾਗ ਸਰਕਲ ਫਤੇਗੜ ਚੂੜੀਆਂ ਤੇ ਸਿਵਲ ਲਾਈਨ ਪੁਲਿਸ ਬਟਾਲਾ ਵੱਲੋਂ ਪਿੰਡ ਖਤੀਬ ਵਿੱਚ ਛਾਪੇਮਾਰੀ ਕੀਤੀ ਗਈ ਜਿਸ ਦੇ ਦੌਰਾਨ ਪਿੰਡ ਦੇ ਸਰਕਾਰੀ ਸਕੂਲ ਦੀ ਛੱਤ ਤੋਂ ਪਲਾਸਟਿਕ ਦੇ ਕੈਨ ਚੋਂ 60 ਲੀਟਰ ਲਾਨ ਬਰਾਮਦ ਕੀਤੀ ਗਈ ਐਕਸਾਈਜ ਵਿਭਾਗ ਦੀ ਟੀਮ ਨੇ ਪਿੰਡ ਖਤੀਬ ਤੋਂ ਹੀ ਝਾੜੀਆਂ ਦੇ ਵਿੱਚੋਂ ਅਲਕੋਹਲ ਦੇ 30 ਕਿਲੋ ਪਲਾਸਟਿਕ ਦੇ ਕੈਨ ਵੀ ਬਰਾਮਦ ਕੀਤੇ ਨੇ ਐਕਸਾਈਜ ਇਨਸਪੈਕਟਰ ਸਰਕਲ ਫਤੇਗੜ ਚੂੜੀਆਂ ਵਿਜੇ ਕੁਮਾਰ ਨੇ ਦੱਸਿਆ ਕਿ 30 ਕਿਲੋ ਅਲਕੋਹਲ ਬਰਾਮਦ ਕਰਕੇ ਉਹਨਾਂ ਨੂੰ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਤੇ 60 ਲੀਟਰ ਲਾਣ ਨਜਾਇਜ਼ ਸ਼ਰਾਬ ਦਾ ਕਾਰੋਬਾਰ ਚਲਾਉਣ ਵਾਲੇ ਵਿਅਕਤੀ ਨੇ ਪੁਲਿਸ ਦੀਆਂ ਨਜ਼ਰਾਂ ਤੋਂ ਬਚਾਉਣ ਲਈ ਸਰਕਾਰੀ ਸਕੂਲ ਦੀ ਛੱਤ ਉੱਪਰ ਰੱਖੀ ਸੀ ਉਹਨਾਂ ਦੱਸਿਆ ਕਿ ਬਰਾਮਦ ਲਾਣ ਤੇ ਅਲਕੋਹਲ ਨੂੰ ਕਬਜ਼ੇ 'ਚ ਲੈ ਲਿਆ ਗਿਆ ਮੇਰਾ ਨਾਮ ਵਿਜੇ ਕੁਮਾਰ ਐਕਸਾਈਜ਼ ਇੰਸਪੈਕਟਰ ਫਤਿਹਗੜ੍ਹ ਜੁੜੀਆ ਸਰਕਲ ਅੱਜ ਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਕਿ ਪੈਂਡ ਖਤੀਬ ਦੇ ਵਿੱਚ ਨਜਾਇਜ਼ ਅਲਕੋਹਲ ਮਿਲੀ ਹੈ ਤੇ ਲਾਣ ਮਿਲੀ ਹੈ ਠੀਕ ਹੈ ਇਦੇ ਅਸੀਂ ਜਾ ਕੇ ਮਤਲਬ ਰਿਕਵਰੀ ਕੀਤੀ ਹੈ ਲਾਨ ਦੀ ਜਿਹੜੀ ਸਰਕਾਰੀ ਪ੍ਰਾਇਮਰੀ ਸਕੂਲ ਦੀ ਛੱਤ ਤੋਂ ਮੇ ਸਾਨੂੰ 60 ਲੀਟਰ ਦੇ ਕਰੀਬ ਲਾਨ ਬਰਾਮਦ ਹੋਈ ਹੈ ਤੇ ਇੱਕ ਪਿੰਡ ਖਦੀ ਦੇ ਇੱਕ ਖਾਲੀ ਪਲਾਟ ਦੇ ਵਿੱਚ ਜਿੱਥੇ ਭੰਗ ਵਗੈਰਾ ਦੀ ਝਾੜੀਆਂ ਜੜੀ ਬੁੱਡੀਆਂ ਸੜੀ ਹੋਗੀਆਂ ਸੀਗੀਆਂ ਉੱਥੇ 20 ਲੀਟਰ 25 ਲੀਟਰ ਦਾ ਸਾਨੂੰ ਜਿਹੜਾ ਪਲਾਸਟਿਕ ਦਾ ਕੈਨ ਪ੍ਰਾਪਤ ਹੋਇਆ ਜਿਹਦੇ ਚ ਅਲਕੋਹਲ ਪਾਈ ਗਈ ਹੈ ਕੋਹਲ ਵੀ ਇੱਕ ਤੰਦੀ ਸ਼ਰਾਬ ਦਾ ਜਿਹੜਾ ਸਟਾਰਟਿੰਗ ਜਿਹੜਾ ਮਟੀਰੀਅਲ ਹੁੰਦਾ ਹੈ ਸਪਿਰਿਟ ਹੁੰਦੀ ਹੈ ਉਹ ਹੁੰਦੀ ਹੈ ਲੇਕਿਨ ਇਹਨੂੰ ਡਿਲੀਊਟ ਕਰਕੇ ਸ਼ਰਾਬ ਬਣਾਈ ਜਾਂਦੀ ਹੈ ਲੇਕਿਨ ਅਗਰ ਅਸੀਂ ਸਾਨੂੰ ਡਾਇਰੈਕਟਲੀ ਮੋਤ ਹੋ ਵੀ ਸਕਦੀ ਹੈ ਕਿਉਂਕਿ ਇਹਦੀ ਕੋਈ ਡਿਗਰੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ ਇਹ ਜਿਹੜੇ ਤੁਹਾਡੇ ਨਜਾਇਜ਼ ਬੰਦੇ ਆ ਪਿੰਡ ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਆ ਤੇ ਉਹਨਾਂ ਵੱਲੋਂ ਰੱਖੀ ਗਈ ਹੋਈਗੀ ਇਹ ਨਜਾਇਜ਼ ਸ਼ਰਾਬ ਜਿਹੜੀ ਪਾਣੀ ਨਾਲ ਮਿਕਸ ਕਰਕੇ ਬੰਦੀ ਹੈ ਜੀ ਕੋਈ ਪੱਟੀ ਵਗੈਰਾ ਨਹੀਂ ਲਗਾਣੇ ਬੰਦੀ ਆ ਤੁਹਾਨੂੰ ਪਤਾ ਲੱਗਾ ਕਿੰਨਾ ਦੀ ਨਹੀਂ ਉਹ ਆਪਣੇ ਅਸੀਂ ਜਿਹੜਾ ਥਾਣਾ ਸਿਵਲ ਲਾਈਨ ਵਾਲੇ ਜਿਹਨਾਂ ਨੇ ਇਨਫਾਰਮ ਕਰ ਦਿੱਤਾ ਉਹ ਅੰਡਰ ਵੈਰੀਫਿਕੇਸ਼ਨ ਹੈ ਉਹ ਕਰਨੀ ਹੈ ਇਹੋ ਜਿਹੜੀ ਪ੍ਰਾਪਤੀਆਂ ਹੁੰਦੀਆਂ ਰਹਿੰਦੀਆਂ ਇੱਥੇ ਵੀ ਸਿੱਧੇ ਨਹੀਂ ਹੋਈ ਹੈ ਪਹਿਲੇ ਸਿਰੋਂ ਲੇਕਿਨ ਛੋਟੇ-ਮੋਟੇ ਜਿਹੜੇ ਸ਼ਰਾਬ ਜਿਹ ਕਿਉਂਕਿ ਉਹਨਾਂ ਨੂੰ ਇਹ ਆ ਵੀ ਅਸੀਂ ਕੰਮ ਕਰਦੇ ਰਹੀਏ ਤੇ ਨਜਾਇਜ਼ ਜਿਹੜਾ ਸ਼ਰਾਬ ਵੇਚ ਕੇ ਜਿਹੜੇ ਬੰਦਿਆਂ ਨੂੰ ਗਲਤ ਤਰੀਕੇ ਨਾਲ ਜਿਹੜਾ ਸ਼ਰਾਬ ਵੇਚ ਕੇ ਜਿਹੜਾ ਆਪਣਾ ਕਮਾਈ ਕਰ ਸਕਦੇ ਹੋ। ਇਹ ਇਨਫੋਰਮੇਸ਼ਨ ਮਿਲ ਗਈ ਹੈ ਨਹੀਂ ਸਹੀ ਅਕਸਾਈਜਨ ਫੈਕਟਰੀ ਵਾਲੋ ਕਿ ਇੱਥੇ ਹੀ ਰੇਟ ਕਰਦੇ ਆ ਤੇ ਉਹ ਨਾਲ ਅਸੀਂ ਆਏ ਆ ਕਤੀਰ ਪਿੰਡ 'ਚ ਵੇਖਿਆ ਵਾ ਇੱਕ ਸਕੂਲ ਦੇ ਸਾਹਤ ਉੱਪਰ 60 ਲੀਟਰ ਲਾਂ ਦਾ ਕੈਨ ਪਿਆ ਹੋਇਆ ਵਾ ਇੱਕ ਪਲਾਟ ਹੈ ਇੱਥੇ ਖਾਲੀ ਜਗ੍ਹਾ ਕਤੀਰ ਪਿੰਡ 'ਚ ਭੰਗਰ ਵਿੱਚ ਜੜੀ ਬੂਟੀਆਂ ਦੇ ਪਈ ਹੋਇਆ ਇੱਕ ਕੈਨ ਆ ਜਿਹਦੇ ਵਿੱਚ 30 ਕਿਜੀ ਦੇ ਕਰੀਬ ਅਲਕੋਹਲ ਹੈ ਜਤੇ ਕਾਰਵਾਈ ਕੀਤੀ ਜਾ ਰਹੀ ਹੈ ਬੰਦਿਆਂ ਦਾ ਬੰਦਾ ਟ੍ਰੇਸ ਕਰਕੇ ਕਿਸੇ ਤੇ ਲਈਏ ਕਾਰਵਾਈ ਫੇਰ ਵੀ ਤਫਤੀਸ਼ ਕਰਕੇ ਇਹਨਾਂ ਨਾਮਜ਼ਦ ਕੀਤਾ ਜਾਏਗਾ ਬੰਦਿਆਂ ਨੂੰ ਇਹ ਜਿਹੜੀ ਅਲਕੋਹਲ ਹਾਂਜੀ ਇਹ ਜਿਹੜੀ ਅਲਕੋਹਲ ਹੈ ਇਹਨਾਂ ਬੰਦੇ ਜ਼ਿਆਦਾ ਡੋਜ਼ ਪੀ ਕੇ ਮਰ ਵੀ ਸਕਦੇ ਆ ਜੀ ਜ਼ਹਿਰੀਲੀ ਹੁੰਦੀ ਹੈ ਹਾਂਜੀ ਜ਼ਹਿਰੀਲੀ ਹੁੰਦੀ ਹੈ ਜੀ ਇਹ ਬੈਨ ਹੈ ਜੀ ਹਾਂਜੀ ਬੈਨ ਹੈ ਜੀ ਇੱਥੇ ਖਰਾਬ ਨੇ ਜਿਹੜੀ ਖਰਾਬ ਬਣਾ ਕੇ ਵਿੱਚ ਨਾਲ ਬੈਣੇ ਰੇ